ਨਾਪੋਲੀ ਤੋਂ ਨੰਗਿਆ ਵੀ ਨਹੀਂ ਜਾਂਦਾ ਇੰਨਾ ਇੱਥੇ ਪਾਣੀ ਚੜੇਦਾ ਆ ਤੋ ਤੇ ਸ਼ਾਮੀ ਜਾਇਦਾ ਰੋਟੀ ਲੈਣ ਰੋਟੀ ਲੈਣ ਜਾਇਦਾ ਤੇ ਮੰਡ ਭਾਜੀ ਉਧਰ ਹੀ ਉਧਰ ਕੋਈ ਨਹੀਂ ਤਾਂ ਬੜਾ ਜ਼ਿਆਦਾ ਤਾਂ ਕੰਮ ਦਿੱਕਤ ਹੋ ਗਈ ਦੀ ਆ ਉਨਾਂ ਕੋਈ ਰਾਹ ਆ ਨਾ ਉਧਰ ਉਹ ਤੁਸੀ ਬਣੀ ਦੀ ਆ ਉੱਥੇ ਵੀ ਚਿੱਕੜ ਚਿੱਕੜ ਹੋਏਦਾ ਉਹ ਕਹਿੰਦਾ ਮਲਵਾ ਸੋੜਦਾਂਗੇ ਹਜ ਤੱਕ ਕੋਈ ਸੁਟਿਆ ਨਹੀਂ ਉਹਨਾਂ ਨੇ ਬਜਰਾ ਬੁਜਰਾ ਕੋਣ ਇਹ ਸਰ ਪਾਣੀ ਦੀ ਬਾਰਿਸ਼ ਦਾ ਪਾਣੀ ਆ ਉਹਦਾ ਤਾਂ ਕਰਕੇ ਦਿੱਕਤ ਆਂਦੀ ਆ ਤੇ ਸਾਰੀ ਪੋਲ ਥੋੜਾ ਉੱਪਰ ਹੋਏਗਾ ਤੇ ਫੇਰ ਕੋਈ ਗੱਲ ਨਹੀਂ ਫੇਰ ਦਿੱਕਤ ਨਹੀਂ ਕੋਈ ਇਦਾਂ ਦੀ। ਇਮਾਮ ਮੁਲਖਰਾਜ ਵਾਸੀ ਪਿੰਡ ਨਾਲ ਦਾ ਸਾਫ ਕਾ ਸਰਪੰਚਾਂ 20 25 ਸਾਲਾਂ ਮੈਂ ਸਰਪੰਚੀ ਕੀਤੀ ਆ ਪਿੰਡ 'ਚ। ਤੇ ਆ ਜਿਹੜਾ ਸਾਡਾ ਗੱਦੀ ਨਾਲਾ ਆਂਦਾ ਬੜੀ ਵੱਡੀ ਸਮੱਸਿਆ ਵਾ ਇਹਦੇ 3-4 ਪਿੰਡ ਪੈਂਦੇ ਆ ਦਲੇਰਪੁਰ ਖੇੜਾ ਚੇਚੀਆਂ ਛੌੜੀਆਂ ਹੋਰ ਜਗਤਪੁਰ ਟਾਂਡਾ ਇਹਦੇ ਸਾਰੇ ਇਹ ਰਸਤਾ ਉਹ ਟੁਕਮਾ ਸੀਗਾ ਇਹ ਜਿਹੜਾ ਪੋਲ ਵਾ ਨਾ ਇਹ ਬਹੁਤ ਪੁਰਾਣਾ ਪੁਲੀਆਂ ਪਾਈਆਂ ਸੀਗੀਆਂ ਸੱਜਣਾਂ ਪਾਈਪਾਂ ਹੁੰਦੀਆਂ ਸੀਮਿੰਟ ਦੀਆਂ। ਉਦੇ ਨਾਲ ਜਦੋਂ ਪਾਣੀ ਬਰਸਾਤਾਂ ਦਾ ਗੱਦੀ ਨਾਲਾ ਘਰੋਟੇ ਤੱਕ ਪਾਣੀ ਆਉਂਦਾ ਇਸ ਇਲਾਕੇ ਚ ਦੀ ਸਾਰੀਆਂ ਫਸਲਾਂ ਡੁੱਬ ਜਾਂਦੀਆਂ ਨਿਕਾਸ ਕੋਈ ਨਹੀਂ ਆ ਬੱਚੇ ਸਕੂਲ ਆਉਣਾ ਜਾਣਾ ਬੰਦ ਹੋਏ ਪਿਆ ਸਰਕਾਰ ਦੇ ਅੰਦਰ ਕੋਈ ਧਿਆਨ ਨਹੀਂ ਆ ਇਹ ਜਿਹੜਾ ਪੁਲ ਵਾ ਇਹਨੂੰ ਬਕਾਇਦਾ ਇਹ ਤੇ ਸਲੇਪ ਪਾ ਕੇ ਜਿਹਦਾ ਪੁਲ ਬਣੇ ਫਿਰ ਲੋਕਾਂ ਦਾ ਨਿਕਾਸ ਪਾਣੀ ਦਾ ਹੋਵੇ ਲੋਕ ਇਧਰ ਆਣ ਜਾਣਗੇ ਸਾਰਾ ਸੰਪਰਕ ਟੁੱਟਿਆ ਹੋਇਆ ਸਾਰੇ ਪਿੰਡਾਂ ਦਾ ਪੁਲ ਡੁੱਬ ਗਿਆ ਪੁਲ ਡੁੱਬਾ ਪਾਣੀ ਪਾਣੀ ਚ ਡੁੱਬਾ ਹੋਇਆ ਪੁਲ ਇਹ ਪੁਲ ਲੰਮਦਾ ਨਹੀਂ ਪਿਆ ਇੱਥੇ ਇੱਕ ਵਾਰ ਦੋ ਬੱਚੇ ਵੀ ਦੋ ਰੜ ਕੇ ਡੁੱਬ ਕੇ ਮਰ ਗਏ ਸੀਗਾ ਪਰ ਸਰਕਾਰ ਦਾ ਇੱਧਰ ਅਜੇ ਤੱਕ ਕੋਈ ਧਿਆਨ ਨਹੀਂ ਆਇਆ ਐਮਪੀ ਬਣੇ ਐਮਐਲਏ ਬਣੇ ਮੰਤਰੀ ਬਣੇ ਪਰ ਇਸ ਪੁਲ ਦਾ ਕਿਸੇ ਨੇ ਵੀ ਅਜੇ ਤੱਕ ਢੁਕਮਾ ਪ੍ਰਬੰਧ ਨਹੀਂ ਕੀਤਾ ਇਹ ਗੱਦੀ ਨਾਲ ਜਦੋਂ ਬਰਸਾਤ ਆਉਂਦੀ ਆ ਤੇ ਇਹ ਲੋਕਾਂ ਦਾ ਸੰਪਰਕ ਇਸ ਸ਼ਹਿਰ ਨਾਲੋਂ ਪਿੰਡਾਂ ਨਾਲੋਂ ਟੁੱਟ ਜਾਂਦਾ ਜੇ ਕੋਈ ਬਿਮਾਰ ਹੋ ਜਾਂਦਾ ਉਹਦੇ ਲਈ ਬੜੀ ਮੁਸ਼ਕਲ ਆਉਂਦੀਆਂ 5-700 ਕਿੱਲਾ ਜ਼ਮੀਨ ਜਿਹੜੀ ਡੁੱਬ ਗਈ ਝੋਨਾ ਵੀ ਬਰਬਾਦ ਹੋ ਗਿਆ ਲੋਕਾਂ ਦਾ ਗੰਨਾ ਵਿੱਚ ਡੁੱਬ ਗਿਆ ਪੱਠੇ ਸਭ ਮਰ ਗਏ ਆ ਸਰਕਾਰ ਦਾ ਅਦਰ ਕੋਈ ਵੀ ਧਿਆਨ ਨੀਗਾ ਸਰਕਾਰਾਂ ਆਉਂਦੀਆਂ ਨਾ ਤੇ ਇੱਕ ਵੋਟਾਂ ਲੈ ਕੇ ਤੁਰ ਜਾਂਦੀਆਂ ਨਾ ਮੁੜ ਕੇ ਕੋਈ ਨਹੀਂ ਆ ਆਰ ਪਾਰ ਵੇਖੋ ਤੁਹਾਡੇ ਸਾਹਮਣੇ ਉਹ ਲੇਡੀਜ਼ ਖੜੀਆਂ ਨਾ ਉਹ ਲੰਘਣ ਨੂੰ ਉਹਨਾਂ ਨੂੰ ਕੋਈ ਨਿਕਾਸ਼ ਨੀਗਾ ਉਹ ਤਾਂ ਨਾ ਦਿੱਤੇ ਕਿਸਤੀ ਬੇੜੀ ਪੈ ਸਕਦੀ ਕਿ ਅੰਨਾ ਕੁਸ਼ ਇਹ ਕਈਆਂ ਦਿਨਾਂ ਤੋਂ ਚੌਂਦੀ ਬਰਸਾਤ ਸਰੀ ਇਹੋ ਸਮੱਸਿਆ ਵਾ ਅਹੇ ਤਾਂ ਕੋਈ ਲੀਡਰ ਕੋਈ ਬੰਦਾ ਇੱਥੇ ਨਹੀਂ ਆਇਆ ਕੋ ਪ੍ਰਸ਼ਾਸਨ ਦਾ ਅਧਿਕਾਰੀ ਵੀ ਨਹੀਂ ਆਇਆ ਜਿਹਨੇ ਵੇਖ ਕੇ ਮੌਕਾ ਤੇ ਕੋਈ ਕਿਸੇ ਨੂੰ ਜਾਗਰੂਤੀ ਕਰਾਈ ਹੋਵੇ ਸਰਕਾਰ ਨੂੰ ਤੇ ਲੋਕ ਜਿਹੜੇ ਨਾ ਇੰਨੇ ਪਰੇਸ਼ਾਨ ਜਿਹੜਾ ਇਹਨਾਂ ਦਾ ਧਿਆਨ ਦੇ ਰਾ ਕੇ ਸਰਕਾਰ ਨੂੰ ਤੁਹਾਡੇ ਮੀਡੀਆ ਰਹੀਂ ਇਹ ਸਰਕਾਰ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਭਈ ਇਹਦਾ ਕੋਈ ਠੁਕਮਾ ਪ੍ਰਬੰਧ ਕੀਤਾ ਜਾਵੇ ਜਿਹੜੇ ਲੋਕ ਆਣ ਜਾਣ ਨੂੰ ਪੱਟਾ ਦਿੱਤਾ ਬੱਚੇ ਸਕੂਲ ਆਪਣੇ ਭੇਜ ਸਕਣਨ